ਦੁਨਿਆਵੀ ਉਦਾਹਰਣ ਮਹਾਰਾਜ ਦੇ ਰਹੇ ਨੇ ਵੀ ਜਿਵੇਂ ਮੰਗਤੇ ਵੇਖੇ ਨਾ, ਮੰਗਤਿਆਂ ਨੇ ਕੀ ਕਰਨਾ ਹੁੰਦਾ ਵੀ ਪਾਟੇ ਜਿਹੇ ਕੱਪੜੇ ਜਾਣ ਕੇ ਕਈ ਪਾ ਲੈਂਦੇ ਨੇ। ਇਹ ਨਹੀਂ ਵੀ ਉਹਨਾਂ ਨੂੰ ਭਿੱਖਿਆ ਨਹੀਂ ਮਿਲੀ ਕਿਤੋਂ। ਐਸੇ ਐਸੇ ਮੈਂ ਵੇਖੇ ਨੇ, ਪੜ੍ਹੇ ਨੇ, ਅਖਬਾਰਾਂ ਦੇ ਵਿੱਚ ਸਰਵੇ ਕੀਤਾ ਹੈ ਵੀ ਦੁਨੀਆ 'ਤੇ ਐਸੇ ਐਸੇ ਅਰਬਾਂ ਖਰਬੀ ਪਤੀ ਲੋਕ ਵੀ ਹੋ ਗਏ ਨੇ ਜਿਨ੍ਹਾਂ ਨੇ ਭਿੱਖਿਆ ਮੰਗ ਮੰਗ ਕੇ, ਭੀਖ ਮੰਗ ਮੰਗ ਕੇ ਬੜੇ ਬੜੇ ਵੱਡੇ ਵੱਡੇ ਪਲਾਟ ਖਰੀਦ ਲਏ ਨੇ। ਵੱਡੇ ਵੱਡੇ ਦੇਸ਼ਾਂ, ਵੱਡੇ ਵੱਡੇ ਸ਼ਹਿਰਾਂ, ਬੰਬੇ ਵਰਗੇ ਸ਼ਹਿਰਾਂ ਦੇ ਵਿੱਚ ਉਹਨਾਂ ਦੇ ਆਪਣੇ ਜਿਹੜੇ ਨੇ ਬਿਲਡਿੰਗਾਂ ਖਰੀਦੀਆਂ ਹੋਈਆਂ ਉਹਨਾਂ ਮੰਗਤਿਆਂ ਨੇ, ਸਿਰਫ ਭੀਖ ਮੰਗ ਕੇ। ਕਰੋੜਾਂਪਤੀ ਮੰਗਤੇ ਵੀ ਹੈਗੇ ਨੇ। ਕਈ ਐਸੇ ਮੰਗਤੇ ਨੇ ਜਿਨ੍ਹਾਂ ਨੇ ਗਾਂਹ ਆਪਣੇ ਵਰਕਰ ਰੱਖੇ ਹੋਏ, ਗਾਂਹ ਛੋਟੇ ਮੰਗਤੇ ਹੋਰ ਰੱਖੇ ਨੇ ਦਿਹਾੜੀ 'ਤੇ, ਅਤੇ ਆਪ ਉਹ ਗੱਡੀ 'ਚ ਘੁੰਮਦੇ ਨੇ। ਐਸੇ ਮੰਗਤੇ ਵੀ ਨੇ। ਸ਼ਾਮਾਂ ਨੂੰ ਸਾਰੇ ਬੰਦਿਆਂ ਨੂੰ ਉਹਨਾਂ ਦਾ ਹਿੱਸਾ ਦੇ ਕੇ ਅਤੇ ਜਿੰਨੀ ਉਹਨਾਂ ਨੇ ਉਗਰਾਹੀ ਕੀਤੀ ਹੁੰਦੀ ਸਾਰੇ ਉਹ ਲੈ ਜਾਂਦਾ ਵੱਡਾ ਮੰਗਤਾ। ਗੁਰੂ ਸਾਹਿਬ ਕਹਿੰਦੇ ਵੀ ਮੰਗਣ ਵਾਲਿਆਂ ਨੂੰ ਵੀ ਬੜੇ ਤਰੀਕੇ ਨੇ। ਦੁਨੀਆ ਲੋੜਵੰਦ ਵੀ ਬੜੀ ਹੈ ਅਤੇ ਧੋਖੇਬਾਜ਼ ਵੀ ਬੜੀ ਹੈ। ਕਈ ਮੰਗਣ ਦਾ ਵਿਖਾਵਾ ਕਰਦੇ ਨੇ, ਜਿਵੇਂ ਬਾਹਰੋਂ ਮੰਗਣ ਵਾਲੇ ਵਿਖਾਵਾ ਕਰਦੇ ਨੇ, ਇੱਥੇ ਵੀ ਆਣ ਕੇ ਕਈ ਵਿਖਾਵਾ ਕਰਦੇ, ਮਾਫ ਕਰਨਾ। ਗੁਰੂ ਗ੍ਰੰਥ ਸਾਹਿਬ ਨੂੰ ਆਣ ਕੇ ਅਰਦਾਸ ਕਰ ਦੇਣਗੇ, ਵਿਖਾਵਾ ਹੈ, ਅਤੇ ਜਾ ਕੇ ਫਿਰ ਕਬਰਾਂ ਦੇ ਉੱਤੇ ਵੀ ਜਾ ਕੇ ਮੱਥਾ ਟੇਕ ਲੈਂਦੇ ਨੇ। ਇਹ ਹੈ ਭਿੱਖਿਆ ਮੰਗਣ ਦੇ ਤਰੀਕੇ। ਗੁਰੂ ਸਾਹਿਬ ਕਹਿੰਦੇ ਜਿਵੇਂ ਮੰਗਤੇ ਵੱਖ ਵੱਖ ਤਰੀਕੇ ਅਪਣਾਉਂਦੇ ਹਨ। ਕਦੇ ਆਖਣਗੇ ਜੀ ਮੇਰੀ ਧੀ ਦਾ ਵਿਆਹ ਹੈ, ਮੈਨੂੰ ਕੋਈ ਦਾਨ ਪੁੰਨ ਕਰ ਦਿਓ। ਕਦੇ ਕਹਿਣਗੇ ਕੱਪੜੇ ਲੈਣੇ ਨੇ ਜੀ, ਮੈਂ ਰੋਟੀ ਨਹੀਂ ਖਾਧੀ ਹੈ ਸਵੇਰ ਦੀ। ਬੜੇ ਬਹਾਨੇ ਹੁੰਦੇ ਉਹਨਾਂ ਦੇ ਕੋਲੇ। ਅਤੇ ਕਈ ਬੜੇ ਢੀਠ ਹੁੰਦੇ ਨੇ, ਆਂਹਦੇ ਵੀ ਜਾਣਾ ਹੀ ਨਹੀਂ ਜਿੰਨੀ ਦੇਰ ਤੱਕ ਤੁਸੀਂ ਪੈਸੇ ਨਹੀਂ ਦੇਣੇ, ਆ ਬੈਠੇ ਹਾਂ ਤੁਹਾਡੇ ਦਰਵਾਜ਼ੇ ਅੱਗੇ। ਗੁਰੂ ਸਾਹਿਬ ਕਹਿੰਦੇ ਵੀ ਬਹੁਤੇ ਭੇਖ ਕਰਹਿ ਭਿਖਿਆ ਕੋ, ਕੇਤੇ ਉਦਰ ਭਰਨ ਕੈ ਤਾਈ। ਕਈ ਪੇਟ ਦੀ ਪੂਰਤੀ ਵਾਸਤੇ ਬੜੇ ਵਲ ਛਲ ਕਰਦੇ ਨੇ, ਬੜੀਆਂ ਗੱਲਾਂ ਬਣਾਉਂਦੇ ਨੇ। ਇਸ ਤਰ੍ਹਾਂ ਗੁਰੂ ਸਾਹਿਬ ਮੰਗਤਿਆਂ ਦੀ ਉਦਾਹਰਣ ਦੇ ਕੇ ਹੁਣ ਸਾਨੂੰ ਇਹ ਸਮਝਾ ਰਹੇ ਨੇ ਵੀ ਜਿਵੇਂ ਮੰਗਤੇ ਮੰਗਦੇ ਨੇ ਨਾ, ਕਈ ਪੇਟ ਦੀ ਪੂਰਤੀ ਵਾਸਤੇ ਬੜੇ ਵਲ ਛਲ ਕਰਦੇ ਨੇ, ਬੜੀਆਂ ਗੱਲਾਂ ਬਣਾਉਂਦੇ ਨੇ। ਇਸ ਤਰ੍ਹਾਂ ਗੁਰੂ ਸਾਹਿਬ ਮੰਗਤਿਆਂ ਦੀ ਉਦਾਹਰਣ ਦੇ ਕੇ ਹੁਣ ਸਾਨੂੰ ਇਹ ਸਮਝਾ ਰਹੇ ਨੇ ਵੀ ਜਿਵੇਂ ਮੰਗਤੇ ਮੰਗਦੇ ਨੇ ਨਾ, ਬਹਾਨੇ ਬਣਾਉਂਦੇ ਨੇ, ਇਸੇ ਤਰ੍ਹਾਂ ਅਸੀਂ ਵੀ ਬਹਾਨੇ ਬਣਾਉਂਦੇ ਹਾਂ। ਅਸੀਂ ਵੀ ਕਾਮ ਦੇ, ਕ੍ਰੋਧ ਦੇ, ਵਿਸ਼ੇ ਵਿਕਾਰਾਂ ਦੀ ਜਿਹੜੀ ਭੁੱਖ ਹੈ, ਆਸਾ ਤੇ ਤ੍ਰਿਸ਼ਨਾ ਦੀ ਜਿਹੜੀ ਭੁੱਖ ਹੈ, ਇਹ ਸਾਨੂੰ ਜਨਮਾਂ ਜਨਮਾਂ ਦੀ ਲੱਗੀ ਹੋਈ ਹੈ, ਜਿਸ ਕਰਕੇ ਅਸੀਂ ਨਾਮ ਨਹੀਂ ਮੰਗਦੇ। ਗੁਰੂ ਸਾਹਿਬ ਕਹਿਣਗੇ ਅੰਮ੍ਰਿਤ ਛਕ ਲੈ, ਗੁਰੂ ਵਾਲਾ ਬਣ ਜਾ। ਤੇ ਬਹਾਨੇ ਕੀ ਮਾਰਦੇ ਨੇ? ਨਹੀਂ ਮਹਾਰਾਜ ਅਜੇ ਨਹੀਂ, ਅਜੇ ਫਲਾਣਾ ਕੰਮ ਰਹਿੰਦਾ ਹੈ, ਅਜੇ ਪੋਤਰੇ ਵਿਆਹੁਣੇ ਨੇ ਮਹਾਰਾਜ, ਅਜੇ ਤੇ ਹੁਣ ਵੇਖਣ ਦਾ ਮਜ਼ਾ ਆਉਣ ਲੱਗਾ ਦੁਨੀਆ ਨੂੰ, ਅਜੇ ਹੁਣ ਤੇ ਸਮਝ ਆਈ ਹੈ। ਇਸ ਤਰੀਕੇ ਦੇ ਨਾਲ ਇਹ ਬਹਾਨੇ ਹਨ। ਜਿਵੇਂ ਮੰਗਤਾ ਬਹਾਨੇ ਮਾਰਦਾ ਹੈ, ਇਸ ਤਰੀਕੇ ਦੇ ਨਾਲ ਸਿੱਖ ਵੀ ਬਹਾਨੇ ਮਾਰਦਾ ਹੈ, ਨਾਮ ਨਹੀਂ ਮੰਗਦਾ, ਹੋਰ ਹੋਰ ਚੀਜ਼ਾਂ ਮੰਗੀ ਜਾਂਦਾ ਹੈ।